ਹਾਂਜੀ ਦੋਸਤੋ, ਅੱਜ ਤਰੀਕ ਹੈਗੀ 18 ਫਰਵਰੀ 2025 ਤੇ ਆਪਾਂ ਤੁਹਾਨੂੰ ਪਤਾ ਹੀ ਆ ਇੱਥੇ ਪੂਨੇ ਫਿਰਦੇ ਹੈਗੇ ਜਸਕਰਨ ਕੋਲ। ਤੇ ਹੁਣ ਅੱਜ ਆਪਾਂ ਨੂੰ ਚੌਥਾ ਦਿਨ ਹੈਗਾ ਆਇਆਂ ਨੂੰ ਤੇ ਆਪਾਂ ਨੀਚੇ ਚੱਲਦੇ ਹਾਂ ਹੁਣ। ਦੇਖਦੇ ਹਾਂ ਅੱਜ ਕਿੱਧਰ ਨੂੰ ਜਾਣਾ ਗਾ, ਤਿਆਰੀਆਂ ਕਿੱਧਰ ਦੀਆਂ, ਚੱਲ ਕੇ ਤੁਹਾਨੂੰ ਦੱਸਦੇ ਹਾਂ, ਦਿਖਾਉਣੇ ਆ ਕੋਈ ਜਗ੍ਹਾ, ਨਵੀਂ ਜਗ੍ਹਾ ਦੇਖਦੇ ਹਾਂ, ਅੱਜ ਘੁੰਮਣ ਚੱਲਦੇ ਹਾਂ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਹੁਣ ਆਪਾਂ ਗਏ ਹਾਂ ਜਸਕਰਨ ਕੋਲ, ਜਾ ਰਹੇ ਹਾਂ ਕਿ ਜਸਕਰਨ ਕੋਲ।
ਉੱਥੇ ਵੀ ਜਪੂਨੇ ਇੱਥੇ ਬੰਦਾ ਪੀਟੀ ਕੋਰਸ ਕਰਨਾ ਸੀ, ਸੱਟ ਲੱਗ ਗਈ ਸੀ।
ਹੋਊਗਾ ਐਕਸਰਸਾਈਜ਼ਾਂ
ਉਹਦੇ ਕੋਲ ਦੋ ਟੈਂਡਰ ਆਏ ਸੀ, ਇੱਕ ਜੁੰਡ ਦਾ, ਇੱਕ ਮੈਂ।
ਡੋਲੇ ਬਣਾਉਣਾ।
ਹਾਂ ਤੇ ਹਾਂ, ਉਸ ਟੈਂਡਰ 11 ਦਾ।
ਚੱਲ ਫਿਰ ਚੱਲ ਗਏ ਬਾਹਰ,
2 ਮਹੀਨੇ ਲਾਉਂਗਾ, ਫਿਰ ਮੈਂ ਛੁੱਟੀ ਚਲਾ ਜਾਊਂਗਾ।
ਚੱਲ ਗਏ ਬਾਹਰ,
ਫਿਰ ਛੁੱਟੀ ਨਾ ਕੱਟੀ ਆ ਸਾਲ ਦੀ।
ਬੈਠ ਚੱਲ। ਚੱਲਦੇ ਅੰਦਰ ਛੋਟਾ ਜਿਹਾ ਮੰਦਰ ਹੈਗਾ ਜੀ, ਗੀਤ ਚੱਲ ਰਿਹਾ ਇੱਥੇ ਛੋਟੇ ਜਿਹੇ ਮੰਦਰ 'ਚ। ਆਹ ਦੇਖੋ ਬਈ, ਹੁਣ ਆਪਾਂ ਬਾਹਰ ਨੂੰ ਜਾ ਰਹੇ ਹੈਗੇ। ਜਸਕਰਨ ਵਰਗੇ ਜਾਣਗੇ ਇੱਧਰ ਤੇ ਮੈਂ ਥੋੜ੍ਹਾ ਜਿਹਾ ਜਾਊਂਗਾ ਘੁੰਮਣ। ਆਹ ਖੜਾ ਜਸਕਰਨ, ਆ ਜਾਓ। ਗੱਡੀ ਡਾਊਨ ਟਾਊਨ ਵੱਲ ਪਾ ਦੀ ਜੀ ਗਾਇਸ। ਤੇ ਹੁਣ ਆਪਣੇ ਕੋਲ ਬਾਈ ਵਰਗੇ ਆ ਗਏ ਨੇ ਤੇ ਆਪਾਂ ਜਾਣਾ ਘੁੰਮਣ, ਬਾਹਰ ਨੂੰ ਚੱਲਦੇ ਹਾਂ ਆਪਾਂ। ਦਿਸਣੋਂ ਹਟ ਗਿਆ ਹੁਣ ਤਾਂ, ਹਨਾ ਬਈ? ਕਿੱਥੇ ਚੱਲਾਂਗੇ ਆਪਾਂ?
ਅਸੀਂ ਚੱਲਾਂਗੇ ਯਾਰ ਇੱਥੇ ਕਾਲਜ ਚੱਲਾਂਗੇ ਦੇਖਣ।
ਕੀ ਕਾਲਜ 'ਚ?
ਹਾਂ, ਗਰਾਊਂਡ ਘੁੰਮਣ ਚੱਲਾਂਗੇ।
ਗਰਾਊਂਡ ਘੁੰਮਣ ਚੱਲਾਂਗੇ ਕਾਲਜ। ਉਹ ਤੂੰ ਵੀ ਚੱਲਣਾ ਉਹ ਬਾਹਰ ਓਏ? ਹਾਂ ਜਸਕਰਨ, ਬਾਹਰ ਚੱਲਣਾ?
ਪਾਰਕ 'ਚ ਚੱਲਾਂਗੇ, ਇੱਥੇ ਪਾਰਕ ਆ, ਇੱਥੇ ਪਾਰਕ ਆ, ਇੱਥੇ
ਉਰੇ ਕਿੰਨਾ ਟਾਈਮ ਹੋ ਗਿਆ?
ਕਿਹੜਾ ਪਾਰਕ?
ਆ ਬਿਲਡਿੰਗਾਂ ਦੇ ਸਾਈਡ ਤੇ ਪਾਰਕ ਆ, ਇੱਥੇ ਚੱਲਾਂਗੇ। ਗ੍ਰੀਨ ਪਾਰਕ ਹੈ।
ਠੀਕ ਆ, ਠੀਕ ਆ। ਦੇਖੋ ਜੀ, ਆਪਾਂ ਹੁਣ ਯੂਨੀਵਰਸਿਟੀ ਜਾ ਰਹੇ ਹਾਂ। ਬਿਲਡਿੰਗਾਂ ਦੇਖੋ ਇੱਥੇ ਬਹੁਤ ਉੱਚੀਆਂ ਉੱਚੀਆਂ ਨੇ। ਕਿੰਨੇ ਮੰਜ਼ਲੀ ਬਿਲਡਿੰਗ ਆ ਬਾਈ ਇਹ?
ਬਿਲਡਿੰਗ ਹੁਣ ਤੂੰ ਗਿਣ ਲੈ ਯਾਰ ਕਿੰਨੇ ਮੰਜ਼ਲੀ ਆ, ਦੇਖ ਲੈ।
ਹੋ ਗਈ 20 25, 20 25।
ਇੰਨੇ ਕਿਤੇ ਹੋਣੀ ਆ, ਨਹੀਂ ਜ਼ਿਆਦਾ ਜ਼ਿਆਦਾ ਹੋਣੀ ਆ, 30 ਦੇ ਕਰੀਬ ਹੋਣੀ ਆ।
30 ਦੇ ਕਰੀਬ ਆ ਬਈ ਇਹ ਬਿਲਡਿੰਗ। ਸਾਹਮਣੇ ਦੇਖੋ ਮੌਸਮ ਇੱਥੋਂ ਰਾਤ ਨੂੰ ਇੱਥੋਂ ਦਾ ਮੌਸਮ ਨਾ ਲਾਲ ਜਿਹਾ ਹੋ ਜਾਂਦਾ ਗਾ। ਉਹ ਦੇਖੋ ਸਾਹਮਣੇ ਲਾਲ ਜਿਹਾ ਹੋਇਆ ਪਿਆ ਗਾ।
ਇਹ ਪੂਨੇ ਦੀ ਮਸ਼ਹੂਰ ਯੂਨੀਵਰਸਿਟੀ ਘੁਮਾਉਣ ਲੈ ਕੇ ਚੱਲੇ ਆ ਵੀਰ ਨੂੰ ਅੱਜ।
ਪੂਨੇ ਦੀ ਮਸ਼ਹੂਰ ਯੂਨੀਵਰਸਿਟੀ, ਨਾਂ ਕੀ ਆ ਉਹਦਾ?
ਨਾਮ SSM।
ਕਿਹੜੀ? ਤਾਂ ਗਾਇਸ ਅੱਜ ਆਪਾਂ ਘੁੰਮਣ ਚੱਲੇ ਆ ਕਾਵੇਤਰੀ ਯੂਨੀਵਰਸਿਟੀ। ਹੈਂ?
ਸਵਿਤਰੀ, ਸਵਿਤਰੀ, ਸਵਿਤਰੀ।
ਸਵਿਤਰੀ, ਸਵਿਤਰੀ ਯੂਨੀਵਰਸਿਟੀ ਘੁੰਮਣ ਚੱਲੇ ਅੱਜ ਆਪਾਂ। ਰੋਡ ਤੇ ਰਾਤ ਨੂੰ ਜਾ ਰਹੇ ਹਾਂ, 7 ਵਜੇ ਦਾ ਟਾਈਮ ਆ। ਚਲ
ਮਨ ਤੇ ਰਨਿੰਗ ਕਰਨ ਦਾ ਹੁਣ ਆਂਦੇ ਚੱਪਲਾਂ ਪਾਈਆਂ ਯਾਰ।
ਚੱਲ ਆਪਾਂ ਚੱਲਦੇ ਆਂ। ਆਹ ਦੇਖੋ ਬਹੁਤ ਨਜ਼ਾਰਾ ਗਾ ਇੱਥੇ, ਮਾਰਕੀਟ ਆ ਗਈ ਆ। ਇੱਥੋਂ ਖਾਣ ਨੂੰ ਜੀ ਨਹੀਂ ਕਰਿਆ ਕੁਛ, ਹੁਣ ਗਾਂਹ ਜਾ ਰਹੇ ਹੈਗੇ ਆਪਾਂ।
ਆਪਾਂ ਈਵਨਿੰਗ ਵਾਕ ਕਰ ਰਹੇ ਹਾਂਗੇ। ਦੋ ਇੰਡੀਅਨ ਆਰਮੀ ਮੈਨ ਮੇਰੇ ਨਾਲ।
ਹਾਂ, 8:15 ਵਜੇ ਆ, ਠੀਕ ਆ, ਤੈਨੂੰ ਮੈਂ ਮੈਸੇਜ ਵੀ ਪਾ ਦੇਣਾ।
ਮੈਨੂੰ ਲੱਗਦਾ ਫਲੈਸ਼ ਜਗਦੀ ਨਹੀਂ, ਮੂੰਹ ਕਾਲਾ ਪਾਊਗਾ ਜਗਾਉਣ ਦੇ।
ਰੋਲ ਕਾਲ 8:15 ਵਜੇ ਸਾਡੇ, 8:15 ਤੋਂ ਲੇਟ ਨਹੀਂ ਹੋਊਗਾ।
ਤੇ ਮੈਂ ਜਾਣਾ ਹੈ, ਚੱਲ ਰੋਲ ਕਾਲ ਚ ਮੈਂ ਆ।
ਹਾਂਜੀ, ਤਾਂ
ਇਹਦੇ ਰਾਸਤਾ ਨਿਕਲ ਜੂਗਾ ਕਿ ਨਹੀਂ ਇਹ?
ਇੱਥੇ ਚੜ੍ਹਾਈ ਜੀ ਵੀ ਆ ਜਾਂਦੀ ਹੈ ਕਿਤੇ ਤਾਂ ਰਸਤੇ ਤੇ, ਕਦੇ ਥੱਲੇ ਨੂੰ ਹੋ ਜਾਂਦਾ ਗਾ।
ਯਾਰ ਘੰਟਾ
ਥੋੜ੍ਹਾ ਥੋੜ੍ਹਾ ਚੜ੍ਹਾਈ ਆ ਗਈ ਤੇ ਥੱਲੇ ਨੂੰ ਹੋ ਜਾਂਦਾ, ਬਸ ਐਂ ਆਈ ਜਾਂਦਾ ਰਸਤਾ। ਈਵਨਿੰਗ ਵਾਕ ਤੇ ਗਏ ਆਂਗੇ, ਤਾਂ ਕਰਕੇ ਦੱਸ ਰਹੇ ਹਾਂ। ਆਹ ਦੇਖੋ ਅੱਗੇ ਰਸਤਾ।
ਉਹ ਨਿਕਲਦਾ ਯਾਰ, ਮੈਨੂੰ ਪਤਾ ਵਾ ਨਿਕਲਦਾ, ਤੈਨੂੰ ਕੀ ਪਤਾ ਲੱਗਾ ਯਾਰ। ਇੱਧਰ ਮਾਰਕੀਟ ਥੋੜਾ ਕਰਨ
ਹੁਣ ਦੇਖੋ ਆਹ ਥੱਲੇ ਨੂੰ ਜਾਣ ਲੱਗ ਗਿਆ ਰਸਤਾ।
ਜੇ ਗੋਲ ਮਾਰਕੀਟ ਤੋਂ ਬਿਨਾਂ ਪਤਾ ਕਰ ਲੂੰਗਾ।
ਇੱਧਰ ਪਤਾ ਨਹੀਂ ਕੀ ਆ ਗਿਆ, ਕੁਝ ਦਿਖਾਉਣੇ ਤੁਹਾਨੂੰ।
ਪਤਾ ਨਹੀਂ ਕੀ ਆ ਗਿਆ।
ਹਾਸੀ ਆਉਂਦਾ ਮੇਰੇ ਤੇ, ਦੇਖ ਲਓ ਬਈ। ਆਹ ਦੇ ਇੱਥੇ ਕੈਫੇ ਕੂਫੇ ਆ ਗਿਆ ਇੱਥੇ।
ਪਤਾ ਨਹੀਂ
ਕੈਫੇ,
ਕਿਹੜਾ ਕੈਫੇ ਆ ਬਈ ਇਹ?
ਇਹ ਕੈਫੇ ਕਾਲਜ ਦਾ,
ਕਾਲਜ ਦਾ ਕੈਫੇ ਆ ਇਹ? ਕਾਲਜ ਕਿੱਥੇ ਹੈਗਾ?
ਕਾਲਜ ਤੈਨੂੰ ਦਿਖਾ ਦਾਂਗੇ ਹੁਣ।
ਕਾਲਜ ਉਹ ਪਿੱਛੇ ਰਹਿ ਗਏ,
ਚੱਲ ਫਿਰ ਕਾਲਜ ਜਾਣਾ ਸੀਗਾ।
ਕਾਲਜ ਪਿੱਛੇ।
ਚੱਲ ਕੋਈ ਨਹੀਂ, ਕਾਲਜ ਕੱਲ੍ਹ ਨੂੰ ਦਿਖਾਵਾਂਗੇ।
ਹੁਣ ਬਣਾ ਮੇਰੀ, ਹੁਣ ਮੇਰੀ ਬਣਾ, ਮੇਰੀ ਹੁਣ ਬਣਾ।
ਕਾਲਜ ਦੇ ਕੈਫੇ ਤੇ ਚੱਲਦੇ ਹਾਂ ਆਪਾਂ ਹੁਣ। ਹਾਂ,
ਬਹੁਤ ਸੋਹਣਾ ਗਾ। ਹੁਣ ਆਪਾਂ ਚੱਲੇ ਕੈਫੇ ਤੇ, ਠੀਕ ਆ? ਇਹ ਕਾਲਜ ਦਾ ਕੈਫਾ ਹੈ।
ਰਾਤ ਬਹੁਤ ਆ ਨਾ ਰਾਤ ਨੂੰ ਵੀ।
ਰਾਸਤੇ ਬਹੁਤ ਜ਼ਿਆਦਾ ਹੈ।
ਆਹ ਦੇਖੋ ਛਤਰਪਤੀ ਬਾਈ ਫੂਲੇ ਪੂਨੇ ਵਿਦਿਆਲੇ ਆਹ ਜਾਂ ਕੁਛ ਨਾ ਇਹਦਾ। ਤਾਂ ਗਾਇਸ ਹੁਣ ਆਪਾਂ ਇੱਥੇ ਬ੍ਰੈਡ ਪਕੌੜਾ ਕਰਾਇਆਗਾ। ਉਹ ਦੇਖੋ ਬਾਈ ਫੜ ਕੇ ਲਿਆਉਂਦਾ, ਬ੍ਰੈਡ ਪਕੌੜਾ ਫੜ ਕੇ ਲਿਆਉਂਦਾ ਬਾਈ। ਆਹ ਚਾਹ ਦੇ ਕੱਪ ਆਪਣੇ ਆ ਗਏ। ਬਹੁਤ ਵੱਡੀ ਕੰਟੀਨ ਹੈ ਇਹ ਕਾਲਜ ਦੀ ਹੈਗੀ।
ਉਹ ਕਹੀਂ ਉਹ ਦੇਖ
ਸਾਰਾ ਕੁਝ ਮਿਲਦਾ, ਬਰਗਰ ਬੁਰਗਰ, ਪੀਜੇ ਪੂਜੇ ਸਾਰਾ ਕੁਝ ਮਿਲਦਾ।
ਹੈ, ਉਹ ਆਂਦਾ ਬੰਦ ਕਰ ਲੱਗੇ ਅਸੀਂ।
ਸੋ ਗਾਇਸ ਇਹ ਬ੍ਰੈਡ ਨੂੰ ਬ੍ਰੈਡ ਪਕੌੜਾ ਕਹਿੰਦੇ ਹੈਗੇ।
ਆ ਸਾਲੇ ਮਰੋ ਖਾ ਲਓ।
ਆਹ ਮਿਰਚਾਂ ਨਾਲ ਖਾਵਾਂਗੇ ਬ੍ਰੈਡ ਪਕੌੜਾ। ਇਹ ਬ੍ਰੈਡ ਨੂੰ ਕਹਿੰਦੇ ਇਕੱਲੇ ਨੂੰ ਬ੍ਰੈਡ ਪਕੌੜਾ। ਉਹ ਦੇਖ ਲਾ ਹੱਸੀ ਜਾਂਦਾ। ਚਲੋ ਹੁਣ ਆਪਾਂ ਖਾਣਾ ਪੀਣਾ ਕਰਦੇ ਆਪਾਂ ਸਟਾਰਟ ਤੇ ਮੁੜ ਕੇ ਚੱਲਦੇ ਆਂਗੇ MHHM ਚ, MH ਫਿਰ ਕੇ ਚੱਲਦੇ ਆਂ ਹਸਪਤਾਲ ਚ। ਤਾਂ ਗਾਇਜ਼ ਹੁਣ ਆਪਾਂ ਕਾਲਜ ਵਿੱਚ ਫਿਰਦੇ ਆਂਗੇ।
ਫੇਰ ਤੂੰ ਦੇ ਮਗਰ ਲੱਗੇ ਫੇਰ ਭੱਜ ਗਿਆ ਰਹਿੰਦਾ ਕੋਈ
ਕਾਲਜ ਬਹੁਤ ਵੱਡਾ ਗਾ, ਬਹੁਤ ਵੱਡਾ ਕਾਲਜ ਆ।
ਤੈਨੂੰ ਕੀ ਪਤਾ
ਦੇਖੋ ਐ ਵਿੱਚ ਹੀ ਕੰਟੀਨਾਂ ਕੰਟੂਨਾ ਬਾਹਲਾ ਕੁਛ ਹੈਗਾ।
ਉਹ ਕਿੰਨੀ ਕੱਟ
ਹੁਣ ਕਿੱਥੇ ਕਿੱਥੇ ਦਿਖਾ ਕੇ। ਯੂਨੀਵਰਸਿਟੀ ਪ੍ਰੈਸ, ਆਹ ਦੇਖੋ ਯੂਨੀਵਰਸਿਟੀ ਪ੍ਰੈਸ, ਬਹੁਤ ਹੀ ਵੱਡਾ ਕਾਲਜ ਆ ਇਹ,
ਉਹ ਆਇਆ ਕਰਦੀ ਆਇਆ।
ਬਹੁਤ ਵੱਡਾ ਕਾਲਜ ਆ ਵੀ, ਬਹੁਤ ਵੱਡਾ ਕਾਲਜ ਆ। ਆਹ ਦੇਖੋ ਜੀ ਕਲਾਸਰੂਮ ਕੰਪਲੈਕਸ ਲਿਖਿਆ ਇੱਥੇ, ਦਿਖਦਾ ਤਾਂ ਹੈ ਨਹੀਂ। ਇਹ ਕਾਲਜ ਆ ਬੜਾ ਵੱਡਾ ਗਾ ਬਾਈ, ਬਹੁਤ ਵੱਡਾ ਕਾਲਜ ਆ। ਵਿੱਚ ਹੀ ਇਹਦਾ ਟੈਂਪੂ ਟੂੰਪੂ ਫਿਰਦੇ ਹੈਗੇ। ਆਹ ਦੇਖੋ ਵਿੱਚ ਹੀ ਸਕੂਟਰੀਆਂ ਸਕੂਟਰੀਆਂ ਲੈ ਕੇ ਲੋਕ ਤੁਰੀ ਫਿਰਦੇ ਆ ਬਸ।
ਐਰਜੀ ਯੂਨੀਵਰਸਿਟੀ ਵਿੱਚ ਪੜ੍ਹਨ ਦਾ ਸੁਪਨਾ ਸੀਗਾ, ਪਰ ਪੂਰਾ ਤਾਂ ਨਹੀਂ ਹੋ ਸਕਿਆ। ਚੱਲ ਕੋਈ ਨਹੀਂ, ਆਪਾਂ ਘੁੰਮ ਤਾਂ ਲੈਤੀ। ਬਹੁਤ ਵੱਡੀ ਆ ਇਹ ਘੁੰਮਣ ਲਈ। ਆ ਐਗਜ਼ਾਮੀਨੇਸ਼ਨ ਸੈਂਟਰ ਹੈਗਾ,
ਸਾਲਾ ਉਹ ਵੇ ਬਿਲਡਿੰਗ ਆ।
ਚੱਲ ਠੀਕ ਆ।
ਸਿੱਧੇ ਜਾਣਾ ਆਪਾਂ।
ਉਹ ਬਿਲਡਿੰਗਾਂ ਤੇ ਜਦੋਂ ਕੀ ਦਿਖਣੇ ਆ।
ਐਗਜ਼ਾਮੀਨੇਸ਼ਨ ਸੈਂਟਰ ਹੈਗਾ ਇਹ ਪੂਨੇ ਦਾ ਕਾਲਜ ਦਾ।
ਉਹ ਮੋੜੇ ਨਹੀਂ ਮੁੜ ਕੇ। ਮੇਰੀ ਗੱਲ ਸੁਣ, ਉੱਧਰ ਜਾਵਾਂਗੇ ਆਪਾਂ, ਉੱਥੋਂ ਦੀ ਘੁੰਮ ਇੱਧਰ ਘੁੰਮ ਕੇ ਸ਼ਾਰਟਕਟ ਜਾਵਾਂਗੇ।
ਆ ਹੁਣ ਸਿੱਧਾ ਚੱਲਾਂਗੇ। ਆਹ ਦੇਖੋ, ਰਸਤਾ ਭੁੱਲ ਗਿਆ ਇੱਧਰਲਾ ਬੰਦਾ ਸਾਈਡ ਵਾਲਾ, ਇਹ ਰਸਤਾ ਦੱਸੀ ਜਾਂਦਾ। ਕਿੱਧਰ ਨੂੰ ਜਾਣਾ ਬਈ? ਕਿੱਧਰ ਨੂੰ ਜਾਣਾਗਾ?
ਇੱਧਰ ਹੋ ਦੇ ਉਹ ਆ।
ਹੈਂ?
ਉਹ ਯਾਰ, ਐਡੀ ਜ਼ਿਆਦਾ ਕਮਜ਼ੋਰ ਨਹੀਂ ਆ ਬਾਈ, ਐਡੀ ਜ਼ਿਆਦਾ ਕਮਜ਼ੋਰ ਨਹੀਂ ਆ।
ਆਹ ਬਿਲਡਿੰਗ ਦੀ ਨਿਸ਼ਾਨੀ ਆ ਮੈਨੂੰ, ਇੱਧਰ ਜਾਣਾ ਉਸੇ। ਆਹ ਦੇਖੋ, ਇਹ ਗਰਲ ਹੋਸਟਲ ਹੈਗਾ, ਗਰਲ ਹੋਸਟਲ ਹੈ ਇਹ ਕਾਲਜ 'ਚ। ਬਸ ਆਪਾਂ ਹੁਣ ਬਾਹਰ ਨਿਕਲਣ ਵਾਲੀ ਆਂਗੇ ਕਾਲਜ 'ਚੋਂ। ਆ ਗਿਆ ਬਸ ਗੇਟ ਜਾਂ ਗਾਂਹ, ਤਾਂ ਆਪਾਂ ਚੱਲਦੇ ਆਂ। ਦੇਖੋ ਜੀ, ਸਾਵਿਤਰੀ ਫੂਲੇ ਪੂਨੇ ਵਿਦਿਆਲੇ ਸੁਰੱਖਿਆ ਵਿਭਾਗ ਭਵਨ, ਇਹ ਯੂਨੀਵਰਸਿਟੀ ਹੈਗੀ। ਤੇ ਆਪਾਂ ਹੁਣ ਗੇਟ ਵਿੱਚੋਂ ਆ ਗਏ ਬਾਹਰ ਯੂਨੀਵਰਸਿਟੀ ਚੋਂ, ਤੇ ਹੁਣ ਆਪਾਂ ਚੱਲ ਰਹੇ ਹਾਂਗੇ ਖਿੜਕੀ
ਖਿੜਕੀ ਨਹੀਂ, ਖੜਕੀ।
ਖੜਕੀ HK ਚੱਲ ਰਹੇ ਹਾਂ ਹੁਣ ਆਪਾਂ।
ਖੜਕੀ HK।
HK military hospital.
HK।
HK military hospital ਚੱਲ ਰਹੇ ਹਾਂ ਹੁਣ ਆਪਾਂ। ਤੇ ਉੱਥੇ ਆਪਾਂ ਗੁਰਕਰਨ ਕੋਲ ਚੱਲਦੇ ਹਾਂ ਹੁਣ, ਬੈਠਾਂਗੇ ਉਹਦੇ ਨਾਲ ਗੱਲਾਂ ਬਾਤਾਂ ਕਰਾਂਗੇ 10-20 ਮਿੰਟ, ਹਨਾ ਬਈ?
ਆਨੰਦ ਆਇਆ, ਆਨੰਦ, ਆਨੰਦ,
ਆਨੰਦ ਦਾ ਆਨੰਦ ਹੀ ਲੈਣ ਆਏ ਆਂਗੇ।
ਆਨੰਦ ਹੀ ਲੈਣ ਆਇਆ ਹੈ।
ਹੋਰ ਨਜ਼ਾਰਾ ਆਇਆ ਬਾਬੇ ਬਹੁਤ।
ਹੁਣ ਆਪਾਂ ਇੱਥੇ ਗੋਲ
ਬਾਹਲਾ ਵੱਡਾ ਕਾਲਜ ਆ ਇਹ, ਮੋਟਰਸਾਈਕਲ ਲੈ ਕੇ ਆਓ ਜੇ ਘੁੰਮਣਾ ਹੋਵੇ ਤਾਂ ਯਾਰ, ਲੱਤਾਂ ਦੁਖਣ ਲੱਗ ਜਾਂਦੀਆਂ ਹੈ।
ਮਾਰਕੀਟ ਜਾਣਾ ਮਾਸੀ ਉਹਨਾਂ ਨੂੰ ਉਹ ਦਵਾਉਣ। ਗੋਲ ਮਾਰਕੀਟ ਮਾਸੀ ਉਹਨਾਂ ਨੂੰ ਚੱਕਣਾ ਸਮਾਨ।
ਹੁਣ ਗੋਲ ਮਾਰਕੀਟ ਜਾਣਾ। ਤੇ ਹੁਣ ਬਈ ਆਪਾਂ ਗੋਲ ਮਾਰਕੀਟ ਚੱਲਦੇ ਹਾਂ, ਆਪਾਂ ਤਵਾ ਲੈ ਕੇ ਆਉਣਾਗਾ ਰੋਟੀਆਂ ਬਣਾਉਣ ਲਈ। ਸਿੱਧਾ ਇੱਥੋਂ ਗੋਲ ਮਾਰਕੀਟ ਵੀ ਚੱਲਾਂਗੇ।
ਪੀਜੀ ਲੈ ਲਿਆ ਸੀ, ਪੀਜੀ ਲੈ ਲਿਆ ਆਪਾਂ
ਹੈਂ? ਪੀਜੀ?
ਰਹਿਣ ਲਈ ਰੂਮ।
ਅੱਛਾ, ਪੀਜੀ ਲੈ ਲੈ ਕਹਿੰਦਾ ਰਹਿਣ ਲਈ।
ਸਹੀ ਗੱਲ ਆ ਯਾਰ, ਇੱਥੇ ਉਹ ਪੀਜੀ ਵਧੀਆ ਯਾਰ, ਰਾਤ ਨੂੰ ਇੱਧਰ ਆ ਜਾ ਕਰਾਂਗੇ, ਦਿਨੇ ਉੱਥੇ ਡਿਊਟੀ ਤੇ ਆਇਆ ਕਰਾਂਗੇ।
ਪੀਜੀ 'ਚ ਰਹਿਣਾ ਹੁਣ ਆਪਾਂ ਇੱਥੇ। ਹਾਂ,
ਕੀ ਗੱਲ?
ਦਿਨੇ ਉੱਥੇ ਡਿਊਟੀ ਤੇ ਆਇਆ ਕਰਾਂਗੇ, ਰਾਤ ਨੂੰ ਇੱਧਰ ਆ ਜਾ ਕਰਾਂਗੇ।
ਪੀਜੀ ਲੈਣੇ ਆ। ਆਹ ਦੇਖੋ ਬਈ, ਹੁਣ ਆਪਾਂ ਗੇਟ 'ਚੋਂ ਬਾਹਰ ਆ ਗਏ ਯੂਨੀਵਰਸਿਟੀ ਦੇ। ਆਹ ਦੇਖੋ, ਇੱਧਰ ਅੰਬੇਦਕਰ ਜੀ ਦੀ ਫੋਟੋ ਬਣਾਈ ਹੋਈ ਹੈਗੀ, ਤੇ ਉਹ ਗੇਟ ਰਹਿ ਗਿਆ ਸਾਹਮਣੇ ਸਿੱਧਾ ਯੂਨੀਵਰਸਿਟੀ ਦਾ। ਆਹ ਦੇਖੋ, ਇੱਧਰ ਹਨੇਰਾ ਹੋ ਚੁੱਕਿਆ ਹੈਗਾ ਪੂਰਾ। ਤੇ ਹੁਣ ਆਪਾਂ ਚੱਲਦੇ ਆਂਗੇ ਅੰਦਰ, ਹਸਪੀਟਲ ਦੇ ਨੇੜੇ ਹੀ ਰਹਿ ਜਾਂਦਾ ਇੱਥੋਂ ਦਾ। ਦੇਖੋ ਬਈ, ਆਹ ਦੇ ਕੰਟੀਨ ਭੰਡਾਰ ਵਿਭਾਗ।
ਪੀਜੀ ਸਟੋਰ ਲਿਖਦੇ ਨਾ ਇੱਥੇ ਸਟੋਰ ਆ
ਇੱਥੇ ਆਰਮੀ ਵਾਲਾ ਸਮਾਨ ਹੁੰਦਾ ਨਾ ਜਿਹੜਾ, ਆਰਮੀ ਦਾ ਸਮਾਨ।
ਆਰਮੀ ਦਾ।
ਤੂੰ ਦੱਸ ਬਾਈ ਯਾਰ।
ਆਰਮੀ ਦੀਆਂ ਕੰਟੀਨਾਂ ਨਾ ਜਿਹੜੀਆਂ, ਉਹ ਸਾਰਾ ਹੀ ਡੀਪੂ ਆ, ਮਤਲਬ ਇਹ ਇਕੱਠਾ ਇੱਥੋਂ ਸਮਾਨ ਜਾਂਦਾ ਕੰਟੀਨਾਂ 'ਚ। ਬਾਕੀ ਵਿਸ਼ਾਲ ਮੈਗਾ ਮਾਰਟ, ਡੀ ਮਾਰਟ, ਉਹਨਾਂ 'ਚ ਵੀ ਚੱਲ ਜਾਂਦਾ ਇੱਥੋਂ ਸਮਾਨ।
ਠੀਕ ਆ ਵੀ ਅੱਡ ਅੱਡ ਥਾਵਾਂ ਦੇ, ਅੱਡ ਅੱਡ ਦੇਸਾਂ ਦੇ ਕੀ ਨਾ, ਅੱਡ ਅੱਡ ਥਾਵਾਂ ਦੇ, ਅੱਡ ਅੱਡ ਕੰਟੀਨਾਂ 'ਚ ਜਾਂਦਾ ਗਾ ਇੱਥੋਂ ਸਮਾਨ।
ਪਰਦੇਸ। ਮਤਲਬ ਜ਼ਿਆਦਾਤਰ ਆਰਮੀ ਦੀਆਂ ਕੰਟੀਨਾਂ 'ਚ ਇੱਥੇ ਸਪਲਾਈ ਕੀਤਾ ਜਾਂਦਾ ਹੈ।
ਆਰਮੀ ਦੀਆਂ ਕੰਟੀਨਾਂ 'ਚ ਐਕਸਪਾਇਰੀ ਬਹੁਤ ਸਿੱਟੇ ਹੁੰਦੇ ਇੱਥੇ, ਊਂ ਭੁੱਜ ਭੁੱਜ ਕੇ।
ਪੈਰੀ ਤੇ ਫਿਰ ਉਹ ਪੈਰੀ ਫਿਰ ਵਾਪਸ ਆ ਜਾਂਦਾ ਨਾ ਕੰਟੀਨਾਂ, ਜਿੱਦਾਂ ਕੋਈ ਚੀਜ਼ ਵਿਕਦੀ ਨਹੀਂ ਆ ਫਿਰ ਇੱਥੇ ਵਾਪਸ ਆ ਜਾਂਦੀ ਆ।
ਠੀਕ ਆ।
ਇਹ ਡੀਪੂ ਆ ਯਾਰ, ਕੰਟੀਨਾਂ ਦਾ ਡੀਪੂ ਆ।
ਠੀਕ ਆ ਵੀ, ਹੁਣ ਚੱਲਦੇ ਆਪਾਂ ਅੱਗੇ।
ਹੁਣ ਆਪਾਂ ਚੱਲਦੇ ਹਾਂ ਮੰਦਰ ਗੁਰਦੁਆਰਾ।
ਪਹੁੰਚਣ ਵਾਲੇ ਹੁਣ ਆਪਾਂ ਮੰਦਰ। ਅੱਛਾ, ਹੁਣ ਆਪਾਂ ਹਸਪਤਾਲ ਦੇ ਗੁਰਦੁਆਰੇ ਵਿੱਚ ਜਾਂਦੇ ਹਾਂ ਤੇ ਕੰਟੀਨ ਉੱਥੇ ਮੰਦਰ ਵੀ ਉਹਦੇ ਨਾਲ ਹੀ, ਉੱਥੇ ਜਾਂਦੇ ਹਾਂ।
ਆਨੰਦ ਲਈ ਜਾਂਦੇ ਆ ਪੂਨੇ ਦਾ, ਪੂਨੇ ਦੇ ਆਨੰਦ ਲਈ ਜਾਂਦੇ ਆ।
ਹੈਂ,
ਪੂਨਾ ਪੂਨਾ
ਸ਼ਹਿਰ ਬਹੁਤ ਸੋਹਣਾ ਬਈ ਪੂਨਾ।
ਬਹੁਤ ਘੈਂਟ ਆ ਯਾਰ।
ਗਾਈਜ਼, ਤੇ ਹੁਣ ਆਪਾਂ ਕੰਟੀਨ 'ਚ ਬੈਠੇ ਆਂਗੇ, ਸਲਾਦ ਆਪਣੇ ਸੰਤੁਸ਼ਟੀ ਕੰਟੀਨ 'ਚ ਬੈਠੇ ਆਂ ਹਸਪੀਟਲ 'ਚ।
ਸੰਤੁਸ਼ਟੀ ਰੈਸਟੋਰੈਂਟ ਰੈਸਟੋਰੈਂਟ ਸੰਤੁਸ਼ਟੀ ਰੈਸਟੋਰੈਂਟ food plaza.
ਹੈਂ, ਜੋ ਸੰਤੁਸ਼ਟੀ Restaurant 'ਚ ਬੈਠੇ ਆਂ ਫੂਡ ਪਲਾਜ਼ੇ 'ਚ ਬਈ। ਤੇ ਆਪਾਂ ਰੋਟੀਆਂ ਆਰਡਰ ਕਰੀਆਂ ਤੇ ਦਾਲ ਜੀ ਮੰਗਾਈ ਸੀ, ਆਪਾਂ ਨੂੰ ਸਲਾਦ ਦੇ ਇਕੱਲਾ ਦੇਖੋ, ਤੇ ਰੋਟੀਆਂ ਆਉਂਦੀਆਂ ਆਪਣੀਆਂ। ਤੇ ਆਪਾਂ ਹੁਣ ਕਾਲਜ ਤੋਂ ਇੱਧਰ ਆ ਗਏ ਸਿੱਧਾ ਕੰਟੀਨ ਤੇ, ਰੋਟੀ ਰੂਟੀ ਖਾ ਕੇ ਫਿਰ ਜਸਕਰਨ ਕੋਲ ਚੱਲਦੇ ਹਾਂ। ਤੇ ਬਹੁਤ ਭੀੜ ਆ ਬਈ ਰੈਸਟੋਰੈਂਟ 'ਚ, ਮੇਰੇ ਭਰਿਆ ਪਿਆ ਗਾ ਉਹ ਉੱਥੋਂ ਤੱਕ ਦੇਖੋ ਬਾਹਰ ਕਿੰਨੀ ਭੀੜ ਆ। ਆ ਦੇਖੋ ਵੀ ਆਪਣਾ ਆ ਗਿਆ ਖਾਣਾ। ਭੀੜ ਬਾਹਲੀ ਹੁੰਦੀ ਆ ਵੀ ਆ ਰੈਸਟੋਰੈਂਟ 'ਚ ਸੰਤੁਸ਼ਟੀ 'ਚ। ਆਪਾਂ ਖਾਂਦੇ ਆ ਰੋਟੀਆਂ ਹੁਣ।
Paneer mushroom.
Paneer ਮਸ਼ਰੂਮ ਆ ਗਾ, ਆਪਾਂ ਖਾਂਦੇ ਹਾਂ ਰੋਟੀ। ਟੇਸਟ ਦੇਖਦੇ ਆਂਗੇ, ਸਵਾਦ ਆ ਬਈ, ਬਹੁਤ ਸਵਾਦ ਆ। ਤਾਂ ਗਾਇਜ਼, ਹੁਣ ਆਪਾਂ ਜਸਕਰਨ ਕੋਲ ਆ ਗਏ ਤੇ ਆ ਪਿਆ ਜਸਕਰਨ ਸੁੱਤਾ। ਤੇ ਆਪਾਂ ਹੁਣ ਚੱਲਦੇ ਆਂਗੇ ਉੱਪਰ ਆਪਣੇ ਰੂਮ 'ਚ। ਟਾਈਮ 11 ਵੱਜ ਗਏ। ਤੇ ਸਾਡੀ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਹੁਣ ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ।